ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ।
ਹੁਣ ਮਹਾਰਾਜ ਸਾਹਿਬ ਜੀ ਬ੍ਰਹਮ ਗਿਆਨੀ ਦੇ ਲੱਛਣ ਦੱਸਣ ਲੱਗੇ ਹਨ। ਹੇ ਭਾਈ, ਬ੍ਰਹਮ ਗਿਆਨ ਉਸ ਦੇ ਅੰਦਰ ਹੁੰਦਾ ਹੈ
ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ।
ਜਿਹਦੇ ਮਨ 'ਚ ਵੀ ਸੱਚਾ ਵਸਿਆ ਹੋਵੇ, ਮੁਖ ਵਿੱਚ ਵੀ ਸੱਚੇ ਦਾ ਉਚਾਰਨ ਹੋਵੇ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਜਿਨ੍ਹਾਂ ਦੇ ਮਨ ਵਿੱਚ ਹੋਰ ਸੰਕਲਪ ਹੈ ਤੇ ਮੁਖ ਵਿੱਚ ਹੋਰ ਹੈ, ਉਹ ਕੱਚੇ ਪੁਰਖ ਹੈ। ਮਹਾਂਪੁਰਖ ਸੱਚੇ ਹਨ ਬ੍ਰਹਮ ਗਿਆਨੀ, ਮਨ 'ਚ ਵੀ ਸੱਚਾ ਪ੍ਰਗਟ ਹੈ ਤੇ ਮੁਖ ਵਿੱਚ ਵੀ ਸੱਚੇ ਦੀ ਉਹ ਸੋਭਾ ਉਚਾਰਨ ਕਰਦੇ, ਸੋ ਸੱਚਾ ਵਸਿਆ ਹੋਇਆ ਹੈ।
ਅਵਰ ਨਾ ਪੇਖੈ ਏਕਸ ਬਿਨ ਕੋਇ।
ਉਹਨਾਂ ਦੀ ਦ੍ਰਿਸ਼ਟੀ 'ਚ ਵੀ ਕੋਈ ਸਾਧ ਸੰਗਤ ਜੀ ਭੇਦ ਦ੍ਰਿਸ਼ਟੀ ਨਹੀਂ ਹੈ, ਭੇਦਵਾਦੀ ਨਹੀਂ ਹੈ। ਉਹ ਨਿਗਾਹ ਕਰਕੇ ਵੀ ਅਵਰ ਸਥਾਨ ਦੇ ਵਿੱਚ ਹੋਰ ਨਹੀਂ ਇੱਕ ਤੋਂ ਬਿਨਾਂ ਕੋਈ ਵੇਖਦੇ, ਸਾਰਿਆਂ 'ਚ ਏਕ ਮੇਵਾ ਅਦੁੱਤੀ ਬ੍ਰਹਮ ਹੀ ਵੇਖਦੇ ਹਨ।
ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ।
ਜਿਨ੍ਹਾਂ ਦੇ ਮਨ 'ਚ ਵੀ ਸੱਚਾ, ਮੁਖ ਵਿੱਚ ਵੀ ਸੱਚੇ ਦੀ ਸੋਭਾ ਉਚਾਰਦੇ ਹੈ, ਨਿਗਾਹ ਦੁਆਰਾ ਵੀ ਹੋਰ ਨਹੀਂ ਕੁਝ ਵੇਖਦੇ ਇੱਕ ਤੋਂ ਬਿਨਾਂ। ਇਹਨਾਂ ਲੱਛਣਾਂ ਕਰਕੇ ਮਹਾਰਾਜ ਕਹਿੰਦੇ ਭਾਈ ਬ੍ਰਹਮ ਗਿਆਨੀ ਹੁੰਦਾ ਹੈ। ਜਿਨ੍ਹਾਂ ਵਿੱਚ ਇਹ ਲੱਛਣ ਹੋਣ, ਇਹ ਗੁਣ ਹੋਣ, ਉਹ ਬ੍ਰਹਮਵੇਤਾ ਹੁੰਦਾ ਹੈ।
ਅਸ਼ਟਪਦੀ। ਬ੍ਰਹਮ ਗਿਆਨੀ ਸਦਾ ਨਿਰਲੇਪ।
ਹੁਣ ਮਹਾਰਾਜ ਸਾਹਿਬ ਬ੍ਰਹਮ ਗਿਆਨੀ ਦੀ ਅਵਸਥਾ ਦੱਸਦੇ ਹੈ। ਹਜ਼ੂਰ ਕਹਿੰਦੇ ਬ੍ਰਹਮ ਗਿਆਨੀ ਜਿਹੜੇ ਸਦਾ ਹੀ ਨਿਰਲੇਪ ਹਨ, ਸਦਾ ਸੁਤੰਤਰ ਹਨਗੇ, ਕਿਸੇ ਪ੍ਰਕਾਰ ਪਾਪ ਉਨਕਾ ਉਸ ਲੇਪ ਨਾ ਲਾਗੇ।
ਜੈਸੇ ਜਲ ਮਹਿ ਕਮਲ ਅਲੇਪ।
ਜਿਵੇਂ ਜਲ ਦੇ ਵਿੱਚ ਕਵਲ ਰਹਿੰਦਾ, ਨਿਰਲੇਪ ਰਹਿੰਦਾ ਹੈ, ਇਸ ਪ੍ਰਕਾਰ ਮਹਾਤਮਾ ਪਰਿਵਾਰ ਵਿੱਚ ਰਹਿੰਦੇ ਹੋਏ ਸ਼ਬਦ ਸੁਰਤ ਦੀ ਲਿਵ ਵਿੱਚ ਜੁੜੇ ਹੋਏ ਪਰਮੇਸ਼ਰ ਦੇ ਨਾਮ ਦੀ ਵਿੱਚ, ਜਿਵੇਂ ਕੌਲ ਪਾਣੀ ਚ ਪਰਿਵਾਰ ਚ ਰਹਿ ਰੂਪੀ ਪਾਣੀ ਚ ਰਹਿੰਦੇ ਹੋਏ ਉਹ ਕੌਲ ਵਾਂਗੂ ਨਿਰਲੇਪ ਰਹਿੰਦੇ, ਮੋਹ ਮਮਤਾ ਨਹੀਂ ਉਹਨਾਂ ਦੇ ਅੰਦਰ ਹੋਈ ਕਿਸੇ ਪ੍ਰਕਾਰ ਦੀ। ਜਲ ਪਦਾਰਥਾਂ ਦੇ ਵਿੱਚ ਕੌਲ ਵਾਂਗੂ ਨਿਰਲੇਪ ਰਹਿੰਦੇ ਹਨ ਉਹਨਾਂ ਦੇ ਚਿੱਤ।
ਬ੍ਰਹਮ ਗਿਆਨੀ ਸਦਾ ਨਿਰਦੋਖ।
ਜਿਹੜੇ ਬ੍ਰਹਮਵੇਤੇ ਉਹ ਸਦਾ ਦੋਸ਼ਾਂ ਤੋਂ ਰਹਿਤ ਹਨਗੇ, ਉਹਨਾਂ ਨੂੰ ਕੋਈ ਦੋਸ਼ ਕਲੰਕ ਨਹੀਂ ਹੈ।
ਜੈਸੇ ਸੂਰ ਸਰਬ ਕੋ ਸੂਖ।
ਜਿਵੇਂ ਸੂਰਜ ਆਪਦੀਆਂ ਕਿਰਨਾਂ ਨਾਲ ਸਾਰਿਆਂ ਥਾਵਾਂ ਚੋਂ ਰਸ ਦੇ ਤਾਂ ਸੋਖਦਾ ਖਿੱਚ ਲੈਂਦਾ ਹੈ, ਗਾਰੇ ਆਦਿਕਾਂ 'ਚ ਵੀ ਕਿਰਨਾਂ ਪੈ ਕੇ ਉਹਦੇ ਵਿੱਚੋਂ ਵੀ ਰਸ ਨੂੰ ਖਿੱਚਦੀਆਂ ਹਨ, ਇਉਂ ਸਾਰੀਆਂ ਚੀਜ਼ਾਂ ਨੂੰ ਸੁਕਾ ਦਿੰਦਾ ਹੈ ਸੂਰਜ ਆਪਦੀਆਂ ਕਿਰਨਾਂ ਨਾਲ। ਰੂੜੀਆਂ ਤੇ ਵੀ ਕਿਰਨਾਂ ਪੈਂਦੀਆਂ, ਚੰਗੀਆਂ ਥਾਵਾਂ ਤੇ ਪੈਂਦੀਆਂ, ਪਰ ਸੂਰਜ ਦੇ ਅੰਦਰ ਦੋਸ਼ ਨਹੀਂ ਉਹ ਗੰਦੇ ਮੰਦੇ ਦਾ ਹੁੰਦਾ ਕਿਰਨ ਦੇ ਨਾਲ ਖਿੱਚਣੇ ਕਰਕੇ। ਇਸੇ ਪ੍ਰਕਾਰ ਮਹਾਤਮਾ ਸਦਾ ਦੋਸ਼ ਤੋਂ ਰਹਿਤ ਹੈ, ਉਹ ਸੂਰਜ ਦੀ ਨਿਆਈਂ ਆਪ ਹੈ, ਉਹ ਗਿਆਨ ਰੂਪੀ ਕਿਰਨਾਂ ਦੇ ਨਾਲ ਸਾਰਿਆਂ ਦੇ ਪਾਪਾਂ ਨੂੰ, ਸਾਰਿਆਂ ਦੇ ਔਗਣਾਂ ਨੂੰ ਸੁਕਾ ਦਿੰਦੇ ਹਨ।
ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ।
ਬ੍ਰਹਮ ਵੇਤੇ ਜਿਹੜਾ ਨਾ ਨਿਗਾਹ ਇੱਕੋ ਜਿਹੀ ਹੈ, ਸਮਾਨ ਨਿਗਾਹ ਹੈ ਸਾਰਿਆਂ ਵਿੱਚ।
ਜੈਸੇ ਰਾਜ ਰੰਕ ਕਉ ਲਾਗੈ ਤੁਲ ਪਵਾਨ।
ਜਿਸ ਤਰ੍ਹਾਂ ਜਦੋਂ ਹਵਾ ਵਗਦੀ ਹੈ, ਚਾਹੇ ਰਾਜਾ ਹੋਵੇ ਚਾਹੇ ਗਰੀਬ ਹੋਵੇ, ਸਾਰਿਆਂ ਤੋਂ ਇੱਕੋ ਜਿਹੀ ਪਵਾਨ ਪਾਉਣ ਲੱਗਦੀ ਹੈ। ਹਵਾ ਜਦੋਂ ਚੱਲਦੀ ਹੈ ਕੁਦਰਤੀ ਸਾਰਿਆਂ ਨੂੰ ਇੱਕੋ ਜਿਹੀ ਪ੍ਰਾਪਤ ਹੁੰਦੀ ਹੈ। ਇਵੇਂ ਸਾਧ ਸੰਗਤ ਜੀ ਉਹ ਪਾਉਣ ਦੀ ਨਿਆਈ ਸਾਰਿਆਂ ਵਿੱਚ ਇੱਕੋ ਜਿਹਾ ਵਰਦੇ ਹੈ। ਕੋਈ ਪਾਪੀ ਹੋਵੇ, ਪੁੰਨੀ ਹੋਵੇ, ਰਾਜਾ ਹੋਵੇ, ਕੰਗਾਲ ਹੋਵੇ, ਰਾਜਾ ਪੰਡਿਤ ਹੋਵੇ, ਕੰਗਾਲ ਅਨਪੜ੍ਹ ਹੋਵੇ, ਸਾਰਿਆਂ ਨੂੰ ਪਾਉਣ ਦੀ ਨਿਆਈ ਪਰਮ ਪਵਿੱਤਰ ਕਰਨ ਵਾਲਾ ਉਪਦੇਸ਼ ਇੱਕੋ ਜਿਹਾ ਲੱਗਦੇ ਹੈ।
ਬ੍ਰਹਮ ਗਿਆਨੀ ਕੈ ਧੀਰਜ ਏਕ।
ਬ੍ਰਹਮ ਗਿਆਨੀਆਂ 'ਚ ਇੱਕ ਧੀਰਜ ਜਿਹੜਾ ਗੁਣ ਹੈ, ਇਹ ਵਿਸ਼ੇਸ਼ ਗੁਣ ਹੈ। ਇਸ ਗੁਣ ਵਰਗਾ ਹੋਰ ਕਿਸੇ 'ਚ ਗੁਣ ਨਹੀਂ ਕੋਈ ਇਹੋ ਜਿਹਾ ਬ੍ਰਹਮ ਵੇਤੇ ਦੇ ਹੈ। ਇਹ ਮੀਆਂ ਮੀਰ ਨੂੰ ਪੁੱਛਿਆ ਸੀ ਗੁਰੂ ਸਾਹਿਬ ਜੀ ਨੂੰ ਕਿ ਮਹਾਰਾਜ ਆਪ ਜੀ ਨੇ ਜਿਹੜੇ ਬਚਨ ਕੀਤੇ ਸੁਖਮਨੀ ਸਾਹਿਬ ਵਿੱਚ, ਬ੍ਰਹਮ ਗਿਆਨੀ ਕੇ ਧੀਰਜ ਕਿ ਮਹਾਰਾਜ ਇਹ ਜਿਹੇ ਬ੍ਰਹਮ ਗਿਆਨੀ ਕੇ ਦਰਸ਼ਨ ਹੋਣਗੇ। ਹਜ਼ੂਰ ਨੂੰ ਉਸ ਵੇਲੇ ਕਿਹਾ ਸੀ, ਮੀਆਂ ਮੀਰ ਤੇਰੀ ਭਾਵਨਾ ਕਿਤੇ ਕਰਤਾਰ ਪੂਰੀ ਕਰ ਦੇਵੇਗਾ। ਜਦੋਂ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਕਾਇਮ ਰੱਖਣ ਵਾਸਤੇ ਜਹਾਂਗੀਰ ਬਾਦਸ਼ਾਹ ਕਹਿੰਦਾ ਸੀ ਕਿ ਇਹਦੇ ਵਿੱਚ ਪੈਗੰਬਰ ਦੀ ਸਿਫਤ ਲਿਖ ਦਿਓ, ਇਹਦੇ ਵਿੱਚ ਮੇਰੀ ਤਾਰੀਖ ਲਿਖ ਦਿਓ ਕਿ ਜਹਾਂਗੀਰ ਦੇ ਵੇਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਬਣਿਆ ਹੈ। ਅਤੇ ਮੁਸਲਮਾਨ ਬਣਨਾ ਹਿੰਦੂਆਂ ਨੂੰ ਲਿਖ ਦਿਓ, ਸਿੱਖਾਂ ਨੂੰ ਵੀ ਮੁਸਲਮਾਨ ਬਣਨ ਜ਼ਰੂਰ। ਗੁਰੂ ਸਾਹਿਬ ਨੇ ਕਿਹਾ ਵੀ ਸਾਡਾ ਤਾਂ ਮਤ ਇਹ ਹੈ, ਦੋਜ਼ਖ ਪਾਉਂਦਾ ਕਿਉਂ ਰਹੇ ਚਿੱਤ ਨਾ ਹੋਏ ਰਸੂਲ। ਜੇ ਰਸੂਲ ਦੇ ਵੀ ਰੱਬ ਚੇਤੇ ਨਰਕ ਚੋਂ ਪੈਂਦਾ ਉਹ ਵੀ ਨਹੀਂ ਰਹਿ ਸਕੇਗਾ। ਸੁਣ ਕੇ ਉਸ ਨੇ ਦੀਵਾਨ ਆਪਦੇ ਚੰਦੂ ਦੇ ਤਾਈਂ ਆਪਣਾ ਕਹਿੰਦੇ ਤੇਰਾ ਨਾਤਾ ਨਹੀਂ ਇਹਨਾਂ ਨੇ ਪ੍ਰਵਾਨ ਕੀਤਾ, ਤੂੰ ਵੈਰ ਲੈ ਲੈ, ਸਤਿਗੁਰੂ ਸਾਹਿਬ ਨੂੰ ਹਵਾਲੇ ਕਰ ਦਿੱਤਾ ਸੀ। ਆਪ ਜਹਾਂਗੀਰ ਤੌਗੀਰੀ ਵਿੱਚ ਲਿਖਦਾ ਕਿ ਮੈਂ ਸਿੱਖੀ ਦੀ ਦੁਕਾਨ ਗੋਇੰਦਵਾਲ ਸਾਹਿਬ ਤੋਂ ਗੁਰੂ ਅਮਰਦਾਸ ਸਾਹਿਬ ਤੋਂ ਲਾ ਕੇ ਬੜੀ ਚੱਲਦੀ ਸੀ, ਇਹਨੂੰ ਬੰਦ ਕਰਨ ਵਾਸਤੇ ਮੈਂ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕੀਤਾ। ਇਹ ਆਪ ਉਹ ਆਪਦੀ ਡਾਇਰੀ 'ਚ ਲਿਖਦਾ ਹੈ ਜਹਾਂਗੀਰ ਇਸ ਪਾਪ ਤੋਂ ਬਰੀ ਨਹੀਂ ਹੋ ਸਕਦਾ ਸਾਧ ਸੰਗਤ ਜੀ। ਸੋ ਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਮੀਆਂ ਮੀਰ ਜਦੋਂ ਆਇਆ, ਹਜ਼ੂਰ ਤੱਤੀ ਲੋਹ ਦੇ ਉੱਤੇ ਬੈਠੇ ਹੈ, ਗਰਮ ਰੇਤਾ ਆਪਦੇ ਉੱਪਰ ਪੈ ਰਿਹਾ ਹੈ, ਉਬਲਦੀ ਦੇਗ ਵਿੱਚ ਪਹਿਲਾਂ ਬੈਠੇ ਹੈ। ਉਸ ਵੇਲੇ ਮੀਆਂ ਮੀਰ ਧਾਹਾਂ ਮਾਰ ਕੇ ਬੇਹੋਸ਼ ਹੋ ਕੇ ਡਿੱਗ ਪਿਆ। ਮਹਾਰਾਜ ਕਹਿੰਦੇ, ਹੇ ਮੀਆਂ ਮੀਰ ਕਿਉਂ ਘਬਰਾਉਣਾ ਹੈ? ਤੈਂ ਪੁੱਛਿਆ ਸੀ ਤੁਕ ਦਾ ਅਰਥ ਬ੍ਰਹਮ ਗਿਆਨੀ ਕੈ ਧੀਰਜ ਏਕ, ਇਹ ਵੇਖ ਧੀਰਜ ਹੈ ਕਿ ਨਹੀਂ ਧਰਤੀ ਜੈਸੇ ਧਰਤੀ ਹੈ ਜੀ।
ਜਿਉ ਬਸਦਾ ਕੋ ਖੋਦੈ ਕੋ ਚੰਦਨ ਲੇਪ।
ਜਿਵੇਂ ਧਰਤੀ ਨੂੰ ਕੋਈ ਪੱਟੀ ਜਾਏ, ਕੋਈ ਲੇਪ ਕਰੀ ਜੇ ਹੈ ਧਰਤੀ ਵਿੱਚ ਕੋਈ ਕਿਸੇ ਪ੍ਰਕਾਰ ਦਾ ਖੇਦ ਜਾਂ ਸੁੱਖ, ਇਸੇ ਪ੍ਰਕਾਰ ਦੇਹ ਨੂੰ ਭਾਈ ਕੋਈ ਸਾਡੀ ਪੂਜਾ ਕਰੀ ਜਾਵੇ, ਅਸੀਂ ਤਾਂ ਜਿਵੇਂ ਹਰਿਮੰਦਰ ਸਾਹਿਬ 'ਚ ਬੈਠੇ ਸੀ ਐਂ ਤੱਤੀ ਲੋਅ ਤੇ ਬੈਠੇ ਆਂ, ਇਉਂ ਉਬਲਦੀ ਦੇਗ 'ਚ ਬੈਠੇ ਆਂ, ਜਿਵੇਂ ਸਾਡੇ ਚੌਰ ਹੁੰਦਾ ਸੀ ਐਂ ਸਾਡੇ ਤੇ ਰੇਤਾ ਪ੍ਰਤੀਤ ਹੁੰਦਾ। ਇੰਨੇ ਆਨੰਦ 'ਚ ਤੂੰ ਕਿਉਂ ਘਬਰਾਉਣਾ ਹੈ? ਆਪਣਾ ਹੱਥ ਲਾ ਕੇ ਮੀਆਂ ਮੀਰ ਨੂੰ ਕਿਹਾ, ਵੇਖ ਮੀਆਂ ਮੀਰ, ਕਹਿੰਦਾ ਜੀ ਮੈਂ ਆਪਦੀ ਸ਼ਕਤੀ ਨਾਲ ਇਹ ਜ਼ੁਲਮ ਦਾ ਰਾਜ ਨਾਸ਼ ਕਰ ਦਿੰਦਾ। ਮਹਾਰਾਜ ਕਿਹਾ ਵੇਖ ਕਿੰਨੇ ਆਗਿਆ ਮੰਗਦੇ ਐ। ਦਿਖਾਏ ਤੇਤੀ ਕਰੋੜ ਦੇਵਤਾ, ਸਾਰੇ ਅਵਤਾਰ ਪੈਗੰਬਰ ਹੱਥ ਜੋੜੀ ਖੜੇ ਐ ਤੇ ਸਿੱਧ ਸਾਰੇ ਮਹਾਰਾਜ ਸਾਹਿਬ ਨੂੰ ਕਹਿੰਦੇ ਮਹਾਰਾਜ ਆਗਿਆ ਦਿਓ। ਹਜ਼ੂਰ ਕਹਿੰਦੇ ਵੇਖ ਆਗਿਆ ਇੰਨੇ ਮੰਗਦੇ ਐ, ਸਾਡੀ ਖੇਲ 'ਚ ਪਈ ਦਖਲ ਨਾ ਦਿਓ, ਅਸੀਂ ਬ੍ਰਹਮ ਗਿਆਨ ਦੇ ਲੱਖਣ ਕਰਕੇ ਵਿਖਾ ਰਹੇ ਹਾਂ। ਸੋ ਇਹ ਕਰਤਾਰ ਦੀ ਰਜ਼ਾ ਦੇ ਵਿੱਚ ਅਸੀਂ ਪ੍ਰਸੰਨ ਹਾਂ, ਆਪਣੀ ਵੱਲੋਂ ਅਸੀਂ ਕਿਸੇ ਨੂੰ ਬੁਰਾ ਨਹੀਂ ਕਹਿਣਾ। ਇਹ ਹੈ ਸਤਿਗੁਰੂ ਦਾ ਮਿਸ਼ਨ, ਇਹ ਆਪ ਵਰਤਾ ਕੇ ਦੱਸਿਆ ਸੱਚੇ ਪਾਤਸ਼ਾਹ ਜੀ ਨੇ।
ਬ੍ਰਹਮ ਗਿਆਨੀ ਕੈ ਧੀਰਜ ਏਕ।
ਇਹ ਬ੍ਰਹਮ ਵੇਤੇ ਦੇ ਅੰਦਰ ਧੀਰਜ ਜਿਹੜਾ ਗੁਣ ਆ ਇੱਕ ਵਿਸ਼ੇਸ਼ ਗੁਣ ਹੈ, ਇੰਨੀ ਧੀਰਜ ਰੱਖਣੀ।
ਜਿਉ ਬਸਦਾ ਕੋ ਖੋਦੈ ਕੋ ਚੰਦਨ ਲੇਪ।
ਜਿਵੇਂ ਕੋਈ ਧਰਤੀ ਨੂੰ ਪੱਟੀ ਜਾਵੇ, ਕੋਈ ਚੰਨਣ ਦੀ ਲੇਪਾ ਪੋਚਾ ਦੇਈ ਜਾਵੇ, ਧਰਤੀ ਉਸੇ ਤਰ੍ਹਾਂ ਰਹਿੰਦੀ ਹੈ। ਧਰਤੀ ਚੀਜੀ ਕਿਆ ਕਰੇ ਜੇ ਜਿਸ ਵਿੱਚ ਸਭ ਕੁਝ ਹੋਏ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਪੂਜਨੀਕ ਸਾਰੇ ਸੰਸਾਰ ਦੇ ਖੇਦ ਤੋਂ ਰਹਿਤ ਆਪਣੇ ਆਨੰਦ ਦੇ ਵਿੱਚ ਸ਼ਹੀਦੀ ਦਿੱਤੀ ਹੈ। ਇੱਕ ਤਾਂ ਸਿੱਖਾਂ ਦਾ ਬਚਨ ਜਿਹੜਾ ਕਿਹਾ ਸੀ ਕਿ ਮਹਾਰਾਜ ਇਸ ਦਾ ਸਾਕਤ ਦਾ ਸਾਕ ਨਹੀਂ ਲੈਣਾ, ਉਹ ਸੰਗਤ ਦਾ ਬੋਲ ਨਿਭਾਇਆ ਹੈ। ਦੂਜਾ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜਹਾਂਗੀਰ ਦੇ ਤੈਸ਼ ਚ ਆ ਕੇ, ਕਿਸੇ ਪ੍ਰਕਾਰ ਡਰ ਚ ਆ ਕੇ ਬਾਣੀ ਬਦਲ ਕੇ ਉਸ ਬਾਦਸ਼ਾਹ ਦੀ ਤਾਰੀਖ ਨਹੀਂ ਲਿਖੀ ਅਤੇ ਮੁਹੰਮਦ ਦੇ ਚੇਲੇ ਬਣਨਾ ਸਿੱਖਾਂ ਨੂੰ ਨਹੀਂ ਕਿਹਾ ਵੀ ਮੁਸਲਮਾਨ ਜ਼ਰੂਰ ਬਣ ਜਿਓ, ਤੇ ਪੈਗੰਬਰ ਦੀ ਸਿਫਤ ਨਹੀਂ ਲਿਖੀ। ਸੱਚ ਸੱਚ ਗੁਰੂ ਸਾਹਿਬ ਜੀ ਨੇ ਲਿਖ ਦਿੱਤਾ ਹੈ। ਇਸ ਕਰਕੇ ਗੁਰੂ ਸਾਹਿਬ ਦੀ ਸ਼ਹੀਦੀ ਬਾਣੀ ਨੂੰ ਕਾਇਮ ਰੱਖਣ ਵਾਸਤੇ ਤੇ ਸੰਗਤ ਦੇ ਬੋਲ ਨੂੰ ਪੂਰਾ ਰੱਖਣ ਵਾਸਤੇ ਸੀ ਸਤਿਗੁਰਾਂ ਦੀ ਐ ਧੀਰਜ ਧਰਤੀ ਵਾਂਗੂ ਇੱਕ ਰਸ ਰੱਖ ਕੇ ਵਿਖਾਤਾ।
ਜਿਉ ਬਸਦਾ ਕੋ ਖੋਦੈ ਕੋ ਚੰਦਨ ਲੇਪ।
ਜਿਵੇਂ ਕੋਈ ਧਰਤੀ ਨੂੰ ਪੱਟੀ ਜਾਵੇ, ਕੋਈ ਚੰਨਣ ਦੀ ਲੇਪ ਪੋਚਾ ਦੇਈ ਜਾਵੇ, ਇੱਕ ਰਸ ਰਹਿੰਦੀ ਪ੍ਰਿਥਵੀ। ਐ ਕੋਈ ਪੂਜਾ ਕਰਨ ਵਾਲਿਆ ਤੇ ਤੇ ਦੁੱਖ ਦੇਣ ਵਾਲਿਆ ਤੇ ਇੱਕ ਰਸ ਰਹੇ ਹਨ ਆਪ।
ਬ੍ਰਹਮ ਗਿਆਨੀ ਕਾ ਇਹ ਗੁਨਾਉ।
ਬ੍ਰਹਮ ਗਿਆਨੀ ਦੇ ਅੰਦਰ ਇਹੋ ਹੀ ਗੁਣ ਆਇਆ ਹੋਇਆ ਉਪਕਾਰ ਵਾਲਾ ਹੈ।
ਨਾਨਕ ਜਿਉ ਪਾਵਕ ਕਾ ਸਹਿਜ ਸੁਭਾਉ।
ਹਜ਼ੂਰ ਕਹਿੰਦੇ ਜਿਵੇਂ ਅਗਨੀ ਦਾ ਸਹਿਜੇ ਸੁਭਾਅ ਹੈ, ਜਦੋਂ ਅੱਗ ਮੱਚਦੀ ਹੈ ਪਾਲੀ ਵਿੱਚ ਕੋਲੇ ਆ ਜਾਏ ਤਾਂ ਪਾਲਾ ਦੂਰ ਕਰ ਦਿੰਦੀ ਹੈ। ਇਵੇਂ ਜਿਹੜਾ ਮਹਾਰਾਜ ਦੇ ਕੋਲੇ ਆ ਜਾਏ ਉਹਨੇ ਪਾਪਾਂ ਦਾ ਪਾਲਾ ਦੂਰ ਕਰ ਦਿੰਦੇ ਹੈ। ਜਿਵੇਂ ਅੱਗ ਜੋ ਮੱਚਦੀ ਹਨੇਰਾ ਚੱਕ ਦਿੰਦੀ, ਚਾਨਣ ਕਰ ਦਿੰਦੀ ਹੈ, ਐਂ ਜਿਹੜਾ ਮਹਾਰਾਜ ਦੀ ਸ਼ਰਨ ਆਉਂਦਾ ਹੈ ਬ੍ਰਹਮ ਵੇਤੇ ਦੀ, ਉਹਦਾ ਸਾਧ ਸੰਗਤ ਜੀ ਗਿਆਨ ਦਾ ਪ੍ਰਕਾਸ਼ ਕਰ ਦਿੰਦੇ ਹੈ। ਜਿਹੜਾ ਵਿੱਚ ਪੈ ਜੇ ਉਹਨੂੰ ਸਾੜ ਦਿੰਦੀ ਹੈ। ਇਸੇ ਪ੍ਰਕਾਰ ਜਿਹੜੇ ਵਿੱਚ ਪੈ ਜਾਣ ਉਹਦੇ ਅਗਿਆਨ ਅੰਗ ਸਾੜ ਦਿੰਦੀ ਹੈ। ਇਹ ਅਗਨੀ ਵਰਗਾ ਸੁਭਾਅ ਹੈ ਮਹਾਰਾਜ ਸਾਹਿਬ ਦਾ, ਸਦਾ ਨਿਰਲੇਪ ਹਨ।
ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ,
ਬ੍ਰਹਮ ਗਿਆਨੀ ਜਿਹੜੇ ਨਿਰਮਲ ਉਜਲ ਤੋਂ ਉਜਲ ਹਨਗੇ, ਪਵਿੱਤਰ ਤੋਂ ਪਵਿੱਤਰ ਹਨ।
ਜੈਸੇ ਮੈਲ ਨਾ ਲਾਗੈ ਜਲਾ।
ਜਿਸ ਪ੍ਰਕਾਰ ਜਲ ਜਿਹੜਾ ਹੈ ਉਹ ਸਾਰੀਆਂ ਮੈਲਾਂ ਨੂੰ ਧੋ ਕੇ ਫੇਰ ਨਿਰਮਲ ਦਾ ਨਿਰਮਲ ਰਹਿੰਦਾ ਟਿਕਿਆ ਹੋਇਆ, ਉਹਨੂੰ ਜਲ ਨੂੰ ਮੈਲ ਨਹੀਂ ਜਿਵੇਂ ਲੱਗਦੀ ਹੈ, ਸਾਰੇ ਧੋ ਕੇ ਮੈਲਾਂ ਫੇਰ ਨਿਰਮਲ ਰਹਿੰਦਾ ਹੈ। ਬ੍ਰਹਮ ਵੇਤਾ ਸਾਰਿਆਂ ਦੇ ਪਾਪਾਂ ਦੀ ਮੈਲ ਧੋ ਕੇ ਫੇਰ ਉਜਲ ਦਾ ਉਜਲ ਰਹਿੰਦਾ ਹੈ। ਇਸ ਲਈ ਕਈ ਗਿਆਨੀ ਯਤਨ ਕਰਦੇ ਜਲਾ ਦਾ ਅਰਥ ਅਗਨੀ ਹੈ ਕਿ ਅੱਗ ਨੂੰ ਜੇ ਮੈਂ ਅੱਗ ਤਾਂ ਕਾਲੀ ਹੈ, ਸਾੜ ਦਿੰਦੀ ਹੈ ਅਤੇ ਕੋਇਲੇ ਕਰ ਦਿੰਦੀ ਹੈ। ਉਹ ਉਹ ਦ੍ਰਿਸ਼ਟਾਂਤ ਜਿਹੜਾ ਇਸ ਤਰ੍ਹਾਂ ਦਿੰਦੇ ਕਿ ਜਿਹਨੇ ਜਲਾ ਅਗਨੀ ਨੂੰ ਅੱਗੇ ਮੈਲ ਨਹੀਂ ਲੱਗਦੀ, ਉਹ ਸਾਰਿਆਂ ਨੂੰ ਸੁਆਹ ਤਾਂ ਕਰ ਹੀ ਦਿੰਦੀ ਹੈ ਨਾ। ਇਸ ਕਰਕੇ ਇੱਥੇ ਪਹਿਲਾਂ ਅੱਗ ਦਾ ਸੁਭਾਅ ਦੱਸਿਆ ਹੈ ਮਹਾਰਾਜ, ਇਸ ਕਰਕੇ ਜਲ ਦਾ ਦ੍ਰਿਸ਼ਟਾਂਤ ਸਤਿਗੁਰਾਂ ਵੱਲੋਂ ਹੀ ਸਮਝਣਾ।
ਬ੍ਰਹਮ ਗਿਆਨੀ ਕੈ ਮਨ ਹੋਏ ਪ੍ਰਗਾਸ,
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਬ੍ਰਹਮ ਗਿਆਨੀ ਹਨ ਉਹਨਾਂ ਦੇ ਮਨ 'ਚ ਐਸਾ ਪ੍ਰਕਾਸ਼ ਹੁੰਦਾ ਹੈ
ਜੈਸੇ ਧਰ ਊਪਰ ਆਕਾਸ।
ਜਿਸ ਪ੍ਰਕਾਰ ਧਰਤੀ ਦੇ ਉੱਪਰ ਵੀ ਆਕਾਸ਼ ਹੁੰਦਾ ਤੇ ਥੱਲੇ ਵੀ ਧਰਤੀ ਦੇ ਆਕਾਸ਼ ਹੁੰਦਾ, ਪੱਟ ਕੇ ਵੇਖੋ ਥੱਲੇ ਵੀ ਪੁਲਾੜ ਹੀ ਨਿਕਲਦੀ ਹੈ। ਇਸੇ ਪ੍ਰਕਾਰ ਬ੍ਰਹਮ ਗਿਆਨੀ ਦੇ ਮਨ 'ਚ ਵਾਹਿਗੁਰੂ ਦਾ ਇਹੋ ਜਿਹਾ ਪ੍ਰਕਾਸ਼ ਹੈ, ਧਰਤੀ ਇਹ ਦੇਹ ਦੇ ਉੱਪਰ ਵੀ ਪਰਮੇਸ਼ਰ ਹੈ ਅਤੇ ਥੱਲੇ ਵੀ ਸਾਰੇ ਦੇਹ ਦੇ ਅੰਦਰ। ਜਿਸ ਪ੍ਰਕਾਰ ਹਜ਼ੂਰ ਨੇ ਕਿਹਾ ਆਕਾਸ਼ ਗਗਨ ਪਾਤਾਲ ਗਗਨ ਚੌਂਦਸ ਗਗਨ ਰਹਾਇ ਲੇ, ਆਨੰਦ ਮੂਲ ਸਿਆ ਪੁਰਖੋਤਮ ਘਟ ਬਿਨਸੇ ਗਗਨ ਨ ਜਾਇ ਲੇ। ਸਾਰਿਆਂ ਚੋਂ ਪਰਮੇਸ਼ਰ ਦੇ ਸਰੂਪ ਨੂੰ ਵੇਖਦੇ ਹਨ, ਅੰਦਰ ਹੇਠ ਉੱਤੇ ਸਰੀਰ ਦੇ ਅੰਦਰ ਬਾਹਰ, ਥੱਲੇ ਪਤਾਲਾਂ ਵਿੱਚ ਵੀ, ਆਕਾਸ਼ ਵਿੱਚ ਵੀ, ਸਾਰੇ ਚਿਦਾ ਆਕਾਸ਼ ਪਰਮੇਸ਼ਰ ਹੀ ਵੇਖਦੇ ਐ।
ਬ੍ਰਹਮ ਗਿਆਨੀ ਕੈ ਮਿੱਤਰ ਸੱਤਰ ਸਮਾਨ,
ਜੋ ਬ੍ਰਹਮ ਗਿਆਨੀ ਉਹਨਾਂ ਨਾਲ ਮਿੱਤਰਤਾਈ ਕਰੀ ਜਾਵੇ, ਵੈਰ ਕਰੀ ਜਾਵੇ, ਇੱਕੋ ਜਿਹੀ ਦ੍ਰਿਸ਼ਟੀ ਹੈ ਉਹਨਾਂ ਦੇ ਅੰਦਰ।
ਬ੍ਰਹਮ ਗਿਆਨੀ ਕੈ ਨਾਹੀ
ਜਿਸ ਪ੍ਰਕਾਰ ਭਾਈ ਰਾਮ ਕੌਰ ਜੀ ਬ੍ਰਹਮ ਗਿਆਨੀ ਸਨ, ਇਹਨਾਂ ਦਾ ਪਠਾਨ ਘਰਵਾਰ ਲੁੱਟ ਕੇ ਰਮਦਾਸ ਦਾ ਸਭ ਕੁਝ ਲੈ ਗਏ। ਇਹ ਜਿਹੜਾ ਸੂਬਾ ਸੀ ਇਹਨਾਂ ਦੇ ਪ੍ਰਤਾਪ ਨੂੰ ਲਾਹੌਰ ਦਾ ਜਾਣਦਾ ਸੀ, ਉਹ ਦਰਸ਼ਨ ਕਰਨ ਵਾਸਤੇ ਆਇਆ ਤੇ ਬਾਬਾ ਜੀ ਸਮਾਧੀ 'ਚ ਬੈਠੇ ਹਨ, ਖੜਾ ਰਿਹਾ ਰਮਦਾਸ ਨਗਰ ਦੇ ਸਾਹਮਣੇ। ਫਿਰ ਕਿ ਬੁਲਾਏ ਬਿਨਾਂ ਇਹਨਾਂ ਬੋਲਣਾ ਨਹੀਂ, ਬੁਲਾਇਆ, ਬਾਬਾ ਜੀ ਮੈਂ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ ਹਾਂ। ਅੱਖਾਂ ਦੀਆਂ ਪਲਕਾਂ ਖੋਲ੍ਹ ਕੇ ਕਹਿਣ ਲੱਗੇ, ਕਹੋ ਭਈ ਕੀ ਕਹਿਣਾ? ਕਹਿਣ ਲੱਗੇ ਜੀ ਪਠਾਨ ਤੁਹਾਡਾ ਸਭ ਕੁਝ ਲੁੱਟ ਕੇ ਲੈ ਗਏ ਹੈ, ਤੁਸੀਂ ਮੈਨੂੰ ਦੱਸੋ ਕਿਹੜੇ ਕਿਹੜੇ ਪਦਾਰਥ ਗਏ ਹੈ, ਮੈਂ ਉਹ ਸਹੀ ਕਰਕੇ ਉਹਨਾਂ ਤੋਂ ਵਾਪਸ ਕਰਾਵਾਂ। ਇਹ ਕਹਿਣ ਲੱਗੇ ਵੀ ਸਾਡਾ ਤਾਂ ਕੁਛ ਵੀ ਨਹੀਂ ਗਿਆ। ਫੇਰ ਕਿ ਨਿਗਾਹ ਮਾਰ ਕੇ ਵੇਖਿਆ ਤੇ ਬਾਜਾਂ ਦੇ ਅੱਡੇ ਹੈ ਨਹੀਂ ਸੀ, ਸੰਖ ਮਾਰ ਮਾਰਦੇ। ਕਹਿੰਦੇ ਵੀ ਬਾਜਾਂ ਦੇ ਅੱਡੇ ਕੋਈ ਲੈ ਗਿਆ, ਜੇ ਵਾਪਸ ਹੁੰਦੇ ਤਾਂ ਕਰਾ ਦੇ। ਹੈਰਾਨ ਹੋ ਗਿਆ, ਕਹਿੰਦੇ ਘਰ ਦੇ ਲੰਗਰ ਦੇ ਭਾਂਡੇ ਵੀ ਨਹੀਂ ਛੱਡੇ, ਸਭ ਕੁਝ ਲੁੱਟ ਕੇ ਲੈ ਗਏ ਹੈ। ਤੇ ਇਹਨਾਂ ਦੀ ਨਿਗਾਹ ਵਿੱਚ ਦੇਖੋ ਜਿੰਨੀ ਸਾਹਮਣੇ ਨਿਗਾਹ ਆਈ ਓਨੀ ਚੀਜ਼ ਚੇਤੇ ਰੱਖੀ, ਬਾਕੀ ਰੱਖੀ ਨਹੀਂ, ਐਡੇ ਮਸਤ ਹਨ। ਫਿਰ ਲਾਹੌਰ 'ਚ ਲੈ ਗਿਆ, ਲਾਹੌਰ 'ਚ ਜਾ ਕੇ ਸਾਰੀ ਚੀਜ਼ ਵਾਪਸ ਕਰਾਤੀ। ਵਾਪਸ ਕਰਾਉਣ ਤੋਂ ਕਹਿਣ ਲੱਗੇ ਭਾਈ ਇਹ ਤਾਂ ਰਮਦਾਸ ਨਗਰ ਦੀ ਜਿਹੜੀ ਚੀਜ਼ ਸੀ ਉਹ ਤਾਂ ਵਾਪਸ ਕਰਾਤੀ, ਜਦ ਲਾਹੌਰ ਲੁੱਟਿਆ ਗਿਆ ਉਦੋਂ ਕੌਣ ਵਾਪਸ ਕਰਾਊਗਾ?
ਇਹ ਕਹਿਣ ਲੱਗਾ, ਮਹਾਰਾਜ ਇਹ ਕੀ ਸਰਾਫ ਦਿੰਦੇ ਹੋ? ਕਹਿੰਦੇ ਅਸੀਂ ਤਾਂ ਸੁੱਤੇ ਪੁੱਛਦੇ ਹਾਂ, ਜਦ ਲਾਹੌਰ ਲੁੱਟਿਆ ਗਿਆ ਉਦੋਂ ਕੀ ਹਾਲ ਹੋਊਗਾ। ਇਹ ਬਚਨ ਸੁਣ ਕੇ ਸੂਬਾ ਪੈਰੀਂ ਪੈ ਗਿਆ ਤੇ ਫੇਰ ਬੋਲਿਆ ਨਹੀਂ ਕੁਝ, ਵਿਦਿਆ ਕਰ ਦਿੱਤੇ। ਇਉਂ ਬ੍ਰਹਮ ਵਿੱਚ ਕੋਈ ਮਿੱਤਰਤਾ ਕਰੀ ਜਾਵੇ, ਕੋਈ ਦੁਸ਼ਮਣ ਕਰੀ ਜਾਵੇ, ਇੱਕੋ ਜਿਹੀ ਨਿਗਾਹ ਰੱਖਦੇ ਹਨ, ਸਮਾਨ ਦ੍ਰਿਸ਼ਟੀ ਹੈ।
ਬ੍ਰਹਮ ਗਿਆਨੀ ਕੈ ਨਾਹੀ ਅਵਮਾਨ।
ਬ੍ਰਹਮ ਵੇਤੇ ਦੇ ਹਿਰਦੇ 'ਚ ਹੰਕਾਰ ਨਹੀਂ ਕਿਸੇ ਪ੍ਰਕਾਰ ਦਾ ਵੀ ਹੈ।
ਬ੍ਰਹਮ ਗਿਆਨੀ ਊਚ ਤੇ ਊਚਾ।
ਜਿਹੜੇ ਬ੍ਰਹਮ ਗਿਆਨੀ ਉੱਚਿਆਂ ਤੋਂ ਵੀ ਉੱਚੇ, ਜੋ ਬ੍ਰਹਮਾ ਆਦਿਕਾਂ ਦੇ ਦਰਜੇ ਉਹਨਾਂ ਤੋਂ ਵੀ ਉੱਚੇ ਆਏ ਸਾਰੇ ਜਿੰਨੇ ਹਨਗੇ। ਇਹ ਬ੍ਰਹਮਾ ਜਿਹੜਾ ਰਜੋਗੁਣ ਦੀ ਪ੍ਰਧਾਨਤਾ ਵਾਲਾ, ਵਿਸ਼ਨੂੰ ਸਤੋਗੁਣ ਦੀ ਪ੍ਰਧਾਨਤਾ ਵਾਲਾ, ਸ਼ਿਵਜੀ ਤਮੋ ਗੁਣ ਦੀ ਪ੍ਰਧਾਨਤਾ ਵਾਲਾ, ਇਹ ਉੱਚੇ ਜਿਹੜੇ ਵੱਡੇ ਮੰਨੇ ਸਾਰਿਆਂ ਉੱਚਿਆਂ ਤੋਂ ਉੱਚੇ ਹਨ।
ਮਨ ਆਪਣਾ ਹੈ ਸਭ ਤੇ ਨੀਚਾ।
ਮਨ ਕਰਕੇ ਪਰ ਉਹ ਸਾਰਿਆਂ ਤੋਂ ਨੀਵੇਂ ਹੈ, ਆਪਣੇ ਆਪ ਆਪ ਨਹੀਂ ਕੁਝ ਬਣਦੇ ਹਨ।
ਬ੍ਰਹਮ ਗਿਆਨੀ ਸੇ ਜਨ ਭਏ।
ਸਾਧ ਸੰਗਤ ਜੀ, ਬ੍ਰਹਮ ਗਿਆਨੀ ਉਹ ਪੁਰਖ ਭਏ ਹੈ, ਮਹਾਰਾਜ ਕਹਿੰਦੇ ਹਨ, ਜਿਨ੍ਹਾਂ ਦੇ ਤਾਈਂ ਆਪ ਮੇਰਾ ਵਾਹਿਗੁਰੂ ਸਤਿਗੁਰੂ ਜੀ ਕਹਿੰਦੇ ਕਰ ਦਿੰਦਾ ਹੈ।
ਨਾਨਕ ਜਿਨ ਪ੍ਰਭ ਆਪ ਕਰੇ। ਬ੍ਰਹਮ ਗਿਆਨੀ ਸਗਲ ਕੀ ਰੀਨਾ।
ਬ੍ਰਹਮ ਗਿਆਨੀ ਤਾਂ ਭਾਈ ਸਾਰਿਆਂ ਦੇ ਚਰਨਾਂ ਦੀ ਧੂੜ ਹਨ।
ਆਤਮ ਰਸ ਬ੍ਰਹਮ ਗਿਆਨੀ ਚੀਨਾ।
ਪਰਮਾਤਮਾ ਦਾ ਜੋ ਆਨੰਦ ਹੈ ਬ੍ਰਹਮ ਗਿਆਨੀਆਂ ਨਹੀਂ ਜਾਣਿਆ, ਹੋਰ ਕੋਈ ਕੀ ਜਾਣ ਸਕਦਾ ਹੈ।
ਬ੍ਰਹਮ ਗਿਆਨੀ ਕੀ ਸਭ ਊਪਰ ਮਾਇਆ।
ਬ੍ਰਹਮਵੇਤੇ ਤਾਂ ਸਾਰਿਆਂ ਤੇ ਮਿਹਰਬਾਨੀ ਕਰਦੇ, ਕਿਰਪਾ ਦ੍ਰਿਸ਼ਟੀ ਕਰਦੇ ਹਨ।
ਬ੍ਰਹਮ ਗਿਆਨੀ ਤੇ ਕਛ ਬੁਰਾ ਨਾ ਭਇਆ।
ਬ੍ਰਹਮਵੇਤੇ ਤੋਂ ਕਿਸੇ ਦਾ ਬੁਰਾ ਨਹੀਂ ਹੁੰਦਾ, ਸਭ ਦਾ ਹੀ ਭਲਾ ਚਾਹੁੰਦੇ ਹਨ।
ਬ੍ਰਹਮ ਗਿਆਨੀ ਸਦਾ ਸਮਦਰਸੀ।
ਬ੍ਰਹਮਵੇਤੇ ਜਿਹੜੇ ਸਦਾ ਇੱਕੋ ਜਿਹਾ ਦਰਸ਼ਨ ਕਰਦੇ, ਸਮਕਦਰਸ਼ੀ ਹਨ, ਪਰਮੇਸ਼ਰ ਨੂੰ ਵੇਖਦੇ ਹਨ।
ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ।
ਬ੍ਰਹਮ ਗਿਆਨੀ ਦੀ ਨਿਗਾਹ ਚ ਅੰਮ੍ਰਿਤ ਵਰਦਾ ਹੈ। ਸ੍ਰੀ ਗੁਰੂ ਗੁਰੂ ਅੰਗਦ ਸਾਹਿਬ ਮਹਾਰਾਜ ਸਾਹਿਬ ਜੀ ਜਿਸ ਵਕਤ ਸਮਾਧੀ ਖੋਲਿਆ ਕਰਦੇ, ਰੋਗੀ ਆ ਕੇ ਖਡੂਰ ਸਾਹਿਬ ਆ ਖੜੇ ਹੋ ਜਾਇਆ ਕਰਦੇ, ਨਿਗਾਹ ਪੈਣ ਤੋਂ ਸਾਰੇ ਰਾਜੀ ਹੋ ਕੇ ਜਿਹੜੇ ਮੰਜੀਆਂ ਤੇ ਚੱਕ ਕੇ ਲਿਆਂਦੇ ਜਾਇਆ ਕਰਦੇ, ਰਾਜੀ ਹੋ ਕੇ ਘਰੀਂ ਚਲੇ ਜਾਇਆ ਕਰਦੇ। ਇਹੀ ਜੀ ਅੰਮ੍ਰਿਤ ਭਰੀ ਨਿਗਾਹ ਗੁਰੂ ਸਾਹਿਬ ਜੀ ਬਰਸਾਉਂਦੇ ਹੈ। ਇਹ ਬ੍ਰਹਮਵੇਤਿਆਂ ਦੇ ਲੱਛਣ ਹਨ। ਅੰਮ੍ਰਿਤ ਮਿਰਤੂ ਤੋਂ ਰਹਿਤ ਕਰਨ ਵਾਲੀ ਦ੍ਰਿਸ਼ਟੀ ਬ੍ਰਹਮ ਗਿਆਨ ਦੀ ਮਹਾਰਾਜ ਸਾਹਿਬ ਬਰਸਾਉਂਦੇ ਹਨ।
ਬ੍ਰਹਮ ਗਿਆਨੀ ਬੰਧਨ ਤੇ ਮੁਕਤਾ।
ਜੋ ਬ੍ਰਹਮਵੇਤੇ ਹਨ ਉਹ ਜੰਮਣ ਮਰਨ ਦੇ ਬੰਧਨਾਂ ਤੋਂ ਮੁਕਤ ਛੁੱਟੇ ਹੋਏ ਹਨ।
ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ।
ਜੋ ਬ੍ਰਹਮ ਗਿਆਨੀ ਉਹਨਾਂ ਦੀ ਉਜਲ ਜੁਗਤ ਮਰਜ਼ਾਦਾ ਹੈ, ਤਰੀਕਾ ਜਿਹੜਾ ਹੈ ਜੁਗਤੀਆਂ, ਉਹ ਮੈਲ ਤੋਂ ਰਹਿਤ ਕਰਨ ਵਾਲੀਆਂ ਨਿਰਮਲ ਜੁਗਤੀਆਂ ਹਨ।
ਬ੍ਰਹਮ ਗਿਆਨੀ ਕਾ ਭੋਜਨ ਗਿਆਨ।
ਬ੍ਰਹਮ ਗਿਆਨੀਆਂ ਦਾ ਗਿਆਨ ਹੀ ਭੋਜਨ ਹੈ, ਗਿਆਨ ਰੂਪੀ ਖੁਰਾਕ ਖਾ ਕੇ ਤ੍ਰਿਪਤ ਰਹਿੰਦੇ ਹਨ। ਉਹ ਹੋਰ ਅੰਨਾਂ ਆਦਿਕਾਂ ਦੇ, ਪਾਣੀ ਆਦਿਕਾਂ ਦਾ ਉਹ ਆਧਾਰ ਨਹੀਂ, ਇਹ ਤਾਂ ਪ੍ਰਾਣਾਂ ਦਾ ਆਧਾਰ ਹੈ ਸਰੀਰ ਦਾ, ਪਰ ਉਹਨਾਂ ਦੇ ਹਿਰਦੇ ਅੰਦਰ ਬ੍ਰਹਮ ਗਿਆਨ ਦੇ ਭੋਜਨ ਦਾ ਹੀ ਆਸਰਾ ਹੈ।
ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ।
ਇਸ ਦਾ ਅਰਥ ਸੰਤ ਘੋਲਗੇ ਵਾਲੇ ਬਾਬਾ ਗੁਲਾਬ ਸਿੰਘ ਜੀ ਕਰਿਆ ਕਰਦੇ, ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਪੋਹੇ ਜਨੋ ਬ੍ਰਹਮ ਗਿਆਨੀ ਦਾ ਜਾਣਨਾ ਕਰੋ ਗਿਆਨ ਹੀ ਹੈ। ਉਹ ਭੋਜਨ ਸ਼ਬਦ ਨੂੰ ਅਲੋਪ ਕਰਿਆ ਕਰਦੇ ਵੀ ਅਰਥ ਭੋਜਨ ਬ੍ਰਹਮ ਗਿਆਨੀ ਰੋਟੀ ਵੀ ਖਾਂਦੇ ਆ ਕਿ, ਪਰ ਉਹਨਾਂ ਦੀ ਖੁਰਾਕ ਜਿਹੜੀ ਹੈ ਉਹ ਜੀਵਨ ਮੁਕਤੀ ਦੀ ਹੈ। ਇਸ ਕਰਕੇ ਉਹ ਸਮਝਣਾ ਭੋਜਨ ਜਿਹੜਾ ਬ੍ਰਹਮ ਗਿਆਨ ਹੀ ਹੈ ਬ੍ਰਹਮ ਵੇਤਿਆਂ ਦਾ।
ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ।
ਜਿਵੇਂ ਸਭ ਰਸ ਮਿੱਠੇ ਮੰਨਿਆ ਸੁਣਿਆ ਸਾਲੋਣੇ, ਖੜ ਤੁਲਸੀ ਮੁਖ ਬੋਲਣਾ ਮਾਰਨ ਨਾਦ ਕੀਏ।
ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਬ੍ਰਹਮ ਗਿਆਤੇ ਹਨ ਉਹਨਾਂ ਦਾ ਬ੍ਰਹਮ ਸਰੂਪ ਵਿੱਚ ਧਿਆਨ ਲੱਗਾ ਹੋਇਆ ਹੈ।